ਕੈਨੇਡਾ ਦੇ ਵਿੱਚ ਇੱਕ ਪੰਜਾਬੀ ਦੇ ਵੱਲੋਂ ਵੱਡਾ ਕਾਂਡ ਕੀਤਾ ਗਿਆ ਏ। ਜਦੋਂ ਪੁਲਿਸ ਉਸ ਨੂੰ ਫੜਨ ਆਉਂਦੀ ਹੈ ਤਾਂ ਉਸ ਦੇ ਵੱਲੋਂ ਪੁਲਿਸ ਦੀ ਗੱਡੀ ਤੱਕ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਤਾਂ ਪੁਲਿਸ ਦੇ ਨਾਲ ਫਿਰ ਇਸ ਦੀ ਚੇਸ ਵੀ ਹੁੰਦੀ ਹੈ। ਤਾਂ ਕੈਨੇਡਾ ਦੀ ਪੀਲ ਪੁਲਿਸ ਦੇ ਵੱਲੋਂ ਇੱਕ ਪੰਜਾਬੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਬਰੈਂਪਟਨ ਦੀ ਰਿਪੇਅਰ ਸ਼ਾਪ ਤੋਂ ਇੱਕ ਟਰੱਕ ਟ੍ਰੇਲਰ ਆ ਜਿਹੜਾ ਉਹ ਇਸ ਵਿਅਕਤੀ ਵੱਲੋਂ ਚੋਰੀ ਕੀਤਾ ਜਾਂਦਾ ਹੈ। ਤਾਂ 42 ਸਾਲ ਦੇ ਨਿਰਮਲ ਸਿੰਘ ਦੇ ਵੱਲੋਂ ਵੱਡਾ ਕਾਰਨਾਮਾ ਕੈਨੇਡਾ ਦੇ ਵਿੱਚ ਕੀਤਾ ਗਿਆ ਹੈ। ਸ਼ਹਿਰ ਦੇ ਵਾਰਡ 8 ਵਿੱਚ ਸੜਕ ਦੇ ਉੱਤੇ ਪੁਲਿਸ ਦੇ ਵੱਲੋਂ ਜਦੋਂ ਇਸ ਦਾ ਟਰੱਕ ਰੋਕਿਆ ਜਾਂਦਾ ਹੈ ਤਾਂ ਇਸ ਦੇ ਵੱਲੋਂ ਟਰੱਕ ਦੇ ਨਾਲ ਸਿੱਧੀ ਪੁਲਿਸ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਅਤੇ ਫੁੱਲ ਸਪੀਡ ਉੱਤੇ ਇਹ ਵਿਅਕਤੀ ਉੱਥੋਂ ਨਿਕਲ ਜਾਂਦਾ ਹੈ। ਜਦੋਂ ਟਰੱਕ ਚੱਲਣ ਯੋਗ ਨਹੀਂ ਰਹਿੰਦਾ ਤਾਂ ਉਹ ਟਰੱਕ ਛੱਡ ਕੇ ਭੱਜ ਲੈਂਦਾ ਹੈ। ਤਾਂ ਪੁਲਿਸ ਦੇ ਵੱਲੋਂ ਉਸ ਦਾ ਪਿੱਛਾ ਕੀਤਾ ਜਾਂਦਾ ਹੈ ਅਤੇ ਅੱਗੇ ਜਾ ਕੇ ਉਸ ਨੂੰ ਕਾਬੂ ਕਰ ਲਿਆ ਜਾਂਦਾ ਹੈ। ਭਾਵੇਂ ਉਸਨੇ ਇਹ ਟਰੱਕ ਚੋਰੀ ਕੀਤਾ ਸੀ, ਲੇਕਿਨ ਇਸ ਤੋਂ ਪਹਿਲਾਂ ਵੀ ਉਸਨੇ ਕਈ ਕਾਰਨਾਮੇ ਕੀਤੇ ਸਨ, ਜਿਸ ਕਰਕੇ ਉਸ ਦਾ ਲਾਇਸੈਂਸ ਰੱਦ ਕਰ ਦਿੱਤਾ ਗਿਆ ਸੀ ਅਤੇ ਕੈਨੇਡਾ ਭਰ ਵਿੱਚ ਡਰਾਈਵਿੰਗ ਕਰਨ ਦੇ ਉੱਤੇ ਉਸ ਨੂੰ ਮਨਾਹੀ ਸੀ। ਤਾਂ ਉਸ ਦੇ ਕੋਲੋਂ ਦਰਵਾਜ਼ੇ ਟਾਕੀਆਂ ਭੰਨ ਕੇ ਅੰਦਰ ਜਾਣ ਦਾ ਸਾਜੋ ਸਮਾਨ ਵੀ ਮਿਲਿਆ ਹੈ। ਦਰਅਸਲ ਪੁਲਿਸ ਨੂੰ ਬਰੈਂਪਟਨ ਸ਼ਹਿਰ ਦੇ ਈਸਟ ਡਰਾਈਵ ਅਤੇ ਟੋਰਬਰਾਮ ਰੋਡ ਇਲਾਕੇ ਦੇ ਵਿੱਚ ਇੱਕ ਰਿਪੇਅਰ ਸ਼ਾਪ ਤੋਂ ਸੈਮੀ ਟ੍ਰੇਲਰ ਟਰੱਕ ਚੋਰੀ ਹੋਣ ਦੀ ਰਿਪੋਰਟ ਮਿਲੀ ਸੀ। ਅਗਲੇ ਦਿਨ ਤਾਂ ਪੁਲਿਸ ਦੇ ਵੱਲੋਂ ਉਸ ਟਰੱਕ ਦੀ ਲੋਕੇਸ਼ਨ ਦਾ ਪਤਾ ਲਗਾਇਆ ਜਾਂਦਾ ਹੈ। ਵੈਲੀਓਮ ਪਾਰਕਵੇ ਅਤੇ ਹੰਬਰ ਵੇ ਪਾਰਕ ਦੇ ਖੇਤਰ ਵਿੱਚੋਂ ਚੋਰੀ ਹੋਇਆ ਟਰੱਕ ਆ ਜਿਹੜਾ ਉਹ ਪੁਲਿਸ ਨੂੰ ਬਰਾਮਦ ਹੁੰਦਾ ਹੈ। ਪਤਾ ਲੱਗਦਾ ਹੈ ਕਿ ਇੱਥੇ ਇਹ ਡਰਾਈਵਰ ਚੋਰੀ ਦੇ ਟਰੱਕ ਨਾਲ ਜਾ ਰਿਹਾ ਹੈ। ਤਾਂ ਇਸ ਤੋਂ ਬਾਅਦ ਰਾਹ ਦੇ ਵਿੱਚ ਨਾਕਾ ਵੀ ਲਗਾਇਆ ਜਾਂਦਾ ਹੈ, ਲੇਕਿਨ ਉਸ ਦੇ ਵੱਲੋਂ ਪੁਲਿਸ ਦੀ ਗੱਡੀ ਤੱਕ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਰਾਹਤ ਦੀ ਗੱਲ ਇਹ ਰਹਿੰਦੀ ਹੈ ਕਿ ਇਸ ਟੱਕਰ ਦੇ ਵਿੱਚ ਕੋਈ ਵੀ ਪੁਲਿਸ ਕਰਮੀ ਜਾਂ ਫਿਰ ਕੋਈ ਆਮ ਇਨਸਾਨ ਜ਼ਖਮੀ ਨਹੀਂ ਹੋਇਆ। ਤਾਂ ਅੱਗੇ ਜਾ ਕੇ ਇਸ ਡਰਾਈਵਰ ਨੂੰ ਕਾਬੂ ਕੀਤਾ ਗਿਆ ਹੈ।